SKSA ਵੱਲੋਂ 4th karate championship ਜਿਹੜੀ ਕਰਾਈ ਜਾ ਰਹੀ ਹੈ ਨਵਾਂ ਸ਼ਹਿਰ ਦੇ ਵਿੱਚ, ਮੈਂ ਰਾਜਵੀਰ ਕੈਂਸ ਜੀ, ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਕਰਾਟੇ ਚੈਂਪੀਅਨਸ਼ਿਪ ਕਰਾ ਕੇ ਵਧਾਈ ਦਿੰਦਾ ਔਰ ਮੈਂ ਇਸ ਗੱਲ ਦੀ ਆਸ ਕਰਦਾ ਕਿ ਅੱਜ ਦੇ ਸਾਡੇ ਜਿਹੜੇ ਬੱਚੇ ਆ, ਉਹ ਇਹ ਗੇਮ ਜਿਹੜੀ ਹੈ ਉਹਦੇ ਵਿੱਚ ਜਿਹੜੇ ਪਾਰਟਿਸਿਪੇਟ ਕਰ ਰਹੇ ਆ, ਤੇ ਨਾਲ ਨਾਲ ਮੈਨੂੰ ਇੱਕ ਬੜਾ ਇਹ ਲੱਗਦਾ ਕਿ ਬੱਚੀਆਂ ਬਹੁਤ ਵੱਡੀ ਗਿਣਤੀ 'ਚ ਆ, ਜਿੱਥੇ ਉਹ ਖੇਡ ਵਾਲੇ ਪੱਖੋਂ ਵੀ ਇੱਕ ਵਧੀਆ ਚੀਜ਼ ਹੈ, ਨਾਲ ਨਾਲ ਮੈਂ ਸਮਝਦਾ ਕਿ ਡਿਫੈਂਸ ਵਿੱਚ ਵੀ ਇਹਨਾਂ ਦੀ ਹਰ ਤਰ੍ਹਾਂ ਦੀ ਡਿਫੈਂਸ ਕਰਦੀ, ਇਹਨਾਂ ਦੇ ਮਦਦਗਾਰ ਨੇ। ਬਾਕੀ ਮੈਨੂੰ ਅੱਜ ਰਾਜਵੀਰ ਜੀ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਸਰਕਾਰ ਦੀ ਕੋਈ ਪਾਰਟਿਸਿਪੇਸ਼ਨ ਨਹੀਂ, ਕੋਈ ਕੰਟਰੀਬਿਊਸ਼ਨ ਨਹੀਂ। ਮੈਂ ਇਹਦੇ ਬਾਰੇ ਸੀਐਮ ਸਾਹਿਬ ਨਾਲ ਗੱਲ ਕਰਕੇ ਇਹਨਾਂ ਨੂੰ ਜਲਦੀ ਹੀ ਆਪਾਂ ਕੋਸ਼ਿਸ਼ ਕਰਾਂਗੇ ਕਿ ਸਰਕਾਰ ਵੀ ਵਿੱਚ ਮਦਦ ਵੀ ਕਰੇ ਔਰ ਇਹਦੇ ਵਿੱਚ ਇਹਨੂੰ, ਜਿਸ ਤਰ੍ਹਾਂ ਇਹਨਾਂ ਨੇ ਪ੍ਰਾਈਵੇਟ ਅਦਾਰੇ ਵਿੱਚ ਚੈਂਪੀਅਨਸ਼ਿਪ ਕਰਾਈ ਆ, ਇਹ ਸਰਕਾਰੀ ਅਦਾਰਿਆਂ 'ਚ ਹੋਵੇ, ਇਹਨਾਂ ਬੱਚਿਆਂ ਲਈ ਕੋਈ ਸਹੂਲਤਾਂ ਦੇ ਸਕੇ, ਇਹਦੇ ਲਈ ਮੈਂ ਜ਼ਰੂਰ ਗੱਲ ਕਰੂੰਗਾ। ਇੱਕ ਵਾਰ ਫਿਰ ਮੈਂ ਸਮੁੱਚੀ ਮੈਨੇਜਮੈਂਟ, ਰਾਜਵੀਰ ਕੈਂਸ ਜੀ ਔਰ ਉਹਨਾਂ ਦੀ ਟੀਮ ਨੂੰ ਵਧਾਈ ਵੀ ਦਊਂਗਾ। ਉਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬੱਚਿਆਂ ਨੂੰ ਸੈਲਫ ਡਿਪੈਂਡੈਂਟ ਹੋਣ ਦੇ ਲਈ, ਸੈਲਫ ਆਪਣੀ ਪ੍ਰੋਟੈਕਸ਼ਨ ਕਰਨ ਦੇ ਲਈ ਔਰ ਇੱਕ ਖੇਡ ਦੇ ਵਿੱਚ ਪ੍ਰਮੋਟ ਕੀਤਾ, ਇਹਨਾਂ ਦਾ ਧੰਨਵਾਦ।